ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਸ਼ੇਖੂਪੁਰਾ ਖੁਰਦ, ਜ਼ਿਲ੍ਹਾ ਮਲੇਰਕੋਟਲਾ। ਸਾਡਾ ਜਿਹੜਾ ਮਿਸ਼ਨ ਆ ਉਹ ਪਿਛਲੇ ਇੱਕ ਮਹੀਨੇ ਤੋਂ ਸ਼ੁਰੂ ਕੀਤਾ ਸੀ ਤੇ ਇਹ ਮਿਸ਼ਨ ਜਿਹੜਾ ਅਸੀਂ ਸੰਦੀਪ ਸਿੰਘ ਧੌਲਾਂ ਦੇ ਘਰੋਂ ਤੋਂ ਮੰਨ ਲਓ ਪੌਦੇ ਲਾਉਣਾ ਤੇ ਚਿੜੀਆਂ ਦੇ ਰਹਿਣ ਬਸੇਰੇ ਪਿੰਡ ਪਿੰਡ ਵਿੱਚ ਲਾਉਣੇ ਨੇ। ਅਸੀਂ ਇਹ ਮਿਸ਼ਨ ਮੰਨ ਲਓ ਗਿਆਰਾਂ ਸੌ ਪਿੰਡਾਂ ਵਿੱਚ ਅਸੀਂ ਅਹ, ਅਹ, ਸ਼ੁਰੂ ਕਰ ਲਾਉਣਾਗਾ ਤੇ ਅੱਜ ਅਸੀਂ ਸ਼ੁਰੂ ਕੀਤਾ ਸੰਦੀਪ ਸਿੰਘ ਧੌਲਾ ਦੇ ਘਰੋਂ ਤੋਂ, ਪਿਛਲੇ ਇੱਕ ਮਹੀਨੇ ਤੋਂ ਸ਼ੁਰੂ ਕੀਤਾ ਜੀ। ਫਿਰ ਅਸੀਂ ਅਕਾਲਗੜ੍ਹ, ਦਰਾਰਗੜ੍ਹ, ਸ਼ੇਰਪੁਰ ਹੁੰਦੇ ਅੱਜ ਅਸੀਂ ਪਹੁੰਚੇ ਹਾਂ ਅਹ, ਸ਼ੇਖੂਪੁਰਾ ਖੁਰਦ। ਅਸੀਂ ਅੱਗੇ ਵੀ ਲਾਵਾਂਗੇ। ਅਸੀਂ ਇਸ ਪਿੰਡ ਦੇ ਵਿੱਚ ਅੱਜ ਦਸ ਰਹਿਣ ਬਸੇਰੇ ਲਾਉਣੇ ਨੇ ਤੇ ਪੰਜਾਹ ਲਾਉਣੇ ਨੇ ਆਪਣਾ ਪੌਦੇ। ਇਹ ਪਿੰਡ ਦੇ ਵਿੱਚ ਮੰਨ ਲਓ ਪੰਛੀ ਵੀ ਕਾਫੀ ਨੇ ਤੇ ਪਿੰਡ ਦਾ ਹੈ ਪਿੰਡ ਬਹੁਤ ਛੋਟਾ ਗਾ ਏ। ਬਾਕੀ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਦਰ- ਦਰਖਤ ਲਾਓ ਤੇ ਚਿੜੀਆਂ ਦੇ ਰਹਿਣ ਬਸੇਰੇ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਦਰ ਕਿਹੜੇ ਪਾਸੇ ਲਾ ਪੌੜੀਆਂ ਦਾ। ਜਲਦੀ ਕਰ, ਚੱਕ ਵਾਲਾ, ਬਸ ਬਸ ਬਸ। ਹਾਂ, ਆਲਾ ਲੈ ਐਂ ਫੜ ਕੇ ਖੜ ਜਾ ਮਾੜਾ ਜਿਹਾ, ਹਿੱਲੇ ਨਾ ਮੈਂ ਕਿਹਾ, ਹਿੱਲੇ ਨਾ ਮੈਂ ਕਿਹਾ। ਸਹੀ ਹੈ ਮਰੋ, ਠੀਕ ਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਸ਼ੇਖੂਪੁਰਾ ਪਹੁੰਚੇ ਹਾਂ, ਸ਼ੇਖੂਪੁਰਾ ਖੁਰਦ, ਜ਼ਿਲ੍ਹਾ ਮਲੇਰਕੋਟਲਾ। ਲੈ ਜੀ, ਕਿਰਨਪਾਲ ਕੌਰ ਤੁਹਾਡੀ ਸੇਵਾ ਲੱਗੀ ਵੀ ਹੈ ਪੰਛੀਆਂ ਦੀ ਕਰਨ। ਇਹ ਵੀ ਵੱਧ ਤੋਂ ਵੱਧ ਸਾਥ ਦਿੰਦੇ ਨਾਲ ਮੇਰੇ, ਕਿਉਂਕਿ ਗਿਆਰਾਂ ਸੌ ਪਿੰਡਾਂ ਦੇ ਵਿੱਚ ਅਸੀਂ ਲਾਉਣੇ ਨੇ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਜਿਹੜੀ ਪੰਛੀਆਂ ਦੀ ਸੇਵਾ ਵੀ ਸਭ ਤੋਂ ਵੱਡੀ ਸੇਵਾ, ਕਿਉਂਕਿ ਅਸੀਂ ਕੁਦਰਤ ਨਾਲ ਕਾਫੀ ਖਿਲਵਾੜ ਕਰਤਾ। ਪਹਿਲਾਂ ਲੋਕ ਆਪਣੇ ਘਰੇ ਲਾਉਂਦੇ ਸੀ, ਕੱਚੇ ਘਰ ਹੁੰਦੇ ਸੀ, ਉਹਨਾਂ ਕਰਕੇ ਇਹਨਾਂ ਨੂੰ ਤੇ ਲੋੜ ਨਹੀਂ ਪੈਂਦਾ ਸੀ। ਹੁਣ ਅੱਜ ਤੁਹਾਨੂੰ ਪਤਾ ਹੀ ਆ ਫਿਰ, ਤਾਂ ਕਰਕੇ ਸਾਨੂੰ ਇਹ ਕੰਮ ਸ਼ੁਰੂ ਕਰਨਾ ਪਿਆ।
ਉਹ ਆ ਗਿਆ।
ਲੈ ਬੇਟਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਸ਼ੇਖੂਪੁਰਾ ਸੁਸਾਇਟੀ ਦੇ ਵਿੱਚ ਖੜੇ ਹਾਂ। ਇੱਥੇ ਅਸੀਂ ਲਾ ਰਹੇ ਹਾਂ ਪੰਜ ਦਰਖਤ, ਤੇ ਕਿਉਂਕਿ ਇੱਥੇ ਨਾ ਪਾਣੀ ਪਾਉਣ ਨੂੰ ਤੇ ਡੰਗਰਾਂ ਤੇ ਬੱਕਰੀਆਂ ਤੋਂ ਬਚਾਅ ਗਾ, ਤੇ ਅਸੀਂ ਪੌਦੇ ਉੱਥੇ ਹੀ ਲਾ ਰਹੇ ਹਾਂ ਤੇ ਜਿੱਥੇ ਮੰਨ ਲਓ ਇਹਨਾਂ ਦੀ ਦੇਖਭਾਲ ਹੋ ਸਕੇ। ਕਿਉਂ ਸਾਨੂੰ ਇਹ ਜਿਹੜੀ ਪ੍ਰੇਰਨਾ ਸੰਦੀਪ ਸਿੰਘ ਧੌਲੇ ਤੋਂ ਮਿਲੀ ਆ, ਤੇ ਉਹਨਾਂ ਨੇ ਵੀ ਕਾਫੀ ਮੰਨ ਲਓ ਪੌਦੇ ਲਾਏ ਨੇ ਤੇ ਕਾਫੀ ਰਹਿਣ ਬਸੇਰੇ ਲਾਏ ਨੇ। ਕਿਉਂ ਜਿਹੜਾ ਬੰਦਾ ਖੁਦ ਇਹ ਨਾਲ ਜੁੜਿਆ ਹੋਵੇ ਤੇ ਉਹ ਚੰਗੀਆਂ ਸਲਾਹ ਵੀ ਦਿੰਦਾ ਗਾ। ਤੇ ਅਸੀਂ ਵੀ ਹੁਣ ਇਹੀ ਸੋਚਿਆ ਹਰ ਪਿੰਡ ਦੇ ਵਿੱਚ ਜਾ ਕੇ ਅਸੀਂ ਵੱਧ ਤੋਂ ਵੱਧ ਪੌਦੇ ਲਾਈਏ ਤੇ ਜਿਹੜੇ ਰਹਿਣ ਬਸੇਰੇ ਲਾਈਏ। ਕਿਉਂ ਇਹ ਮਲੇਰਕੋਟਲੇ ਜ਼ਿਲ੍ਹੇ 'ਚ ਪੈਂਦਾ ਏ ਸ਼ੇਖੂਪੁਰਾ ਖੁਰਦ। ਅਸੀਂ ਪਿੰਡ 'ਚ ਵੀ ਮੰਨ ਲਓ ਕਾਫੀ ਵੀਹ ਪੱਚੀ ਪੇੜ ਲਾਤੇ, ਦਰਖਤ ਲਾਤੇ ਤੇ ਦਸ ਰਹਿਣ ਬਸੇਰੇ ਲਾਏ ਨੇ ਚਿੜੀਆਂ ਦੇ। ਤੇ ਹੁਣ ਅਸੀਂ ਅੱਗੇ ਲਾਵਾਂਗੇ ਕਲਸੀਆਂ ਕਲਾਂ ਜਾ ਕੇ। ਤੇ ਇੰਨਾ ਕਹਿੰਦਾ ਹੋਇਆ ਮੈਂ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਬੋਲਦਾ। ਵੱਧ ਤੋਂ ਵੱਧ ਪੇੜ ਲਾਓ ਤੇ ਵੱਧ ਤੋਂ ਵੱਧ ਚਿੜੀਆਂ ਦੇ ਰਹਿਣ ਬਸੇਰੇ ਲਾਓ। ਤੇ ਜਿਹੜੇ ਅਸੀਂ ਲਾਏ ਨੇ ਪਿੰਡ ਵਿੱਚ, ਉਹ ਵੀਰਾਂ ਨੂੰ ਬੇਨਤੀ ਆ ਤੇ ਕਿ ਇਹਨਾਂ ਦੀ ਦੇਖਭਾਲ ਕਰਨ, ਪਾਣੀ ਪਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ।
ਹੋਰ ਲੈ ਕੇ ਪਾ ਦੇ।